ਆਪਰੇਸ਼ਨ ਸਿੰਦੂਰ ਤਹਿਤ ਪਾਕਿਸਤਾਨ ਵਿਰੁੱਧ ਕਾਰਵਾਈ ਵਾਲੀ ਰਾਤ ਅੰਮ੍ਰਿਤਸਰ ਦੀਆਂ 80,000 ਸਟਰੀਟ ਲਾਈਟਾਂ ਇੱਕ ਖਾਸ ਤਕਨੀਕ ਨਾਲ ਪੁਣੇ ਦੀ ਕੰਪਨੀ ਨੇ ਬੁਝਾਈਆਂ ਸਨ। Amritsar Municipal Smart City Limited ਨੇ ਹਮਲੇ ਵਾਲੀ ਰਾਤ 12 ਵਜੇ ਕੰਪਨੀ ਨੂੰ ਲਾਈਟਾਂ ਬੁਝਾਉਣ ਲਈ ਫੋਨ ਕੀਤਾ ਸੀ, ਜਿਸ ਤੋਂ ਥੋੜ੍ਹੀ ਦੇਰ ਬਾਅਦ ਸਾਰਾ ਸ਼ਹਿਰ ਹਨੇਰੇ ਦੀ ਬੁੱਕਲ ਵਿੱਚ ਚਲਾ ਗਿਆ। ਅਜਿਹਾ ਇਸ ਲਈ ਕੀਤਾ ਗਿਆ ਕਿਉਂਕਿ ਪਾਕਿਸਤਾਨ ਵਾਲੇ ਪਾਸਿਓਂ ਡਰੋਨ ਹਮਲਾ ਹੋਣ ਦਾ ਡਰ ਸੀ। ਅੰਮ੍ਰਿਤਸਰ ਪ੍ਰਸ਼ਾਸਨ ਸਾਰੇ ਸ਼ਹਿਰ ਦੀ ਬਿਜਲੀ ਸਪਲਾਈ ਬੰਦ ਕਰਕੇ ਲੋਕਾਂ ਨੂੰ ਪਰੇਸ਼ਾਨ ਨਹੀਂ ਸੀ ਕਰਨਾ ਚਾਹੁੰਦਾ, ਇਸ ਲਈ ਦੂਜਾ ਰਸਤਾ ਚੁਣਿਆ ਗਿਆ। ਦਰਅਸਲ ਪੁਣੇ ਦੀ ਸਮੁੰਦਰਾ ਲਾਈਟਸ ਕੰਪਨੀ ਵੱਲੋਂ ਲਾਈਆਂ ਗਈਆਂ ਇਹ ਲਾਈਟਾਂ ਇੱਕ ਸਾਫਟਵੇਅਰ ਨਾਲ ਜੁੜੀਆਂ ਹੋਈਆਂ ਨੇ, ਜਿਸ ਨੂੰ ਇੰਟਰਨੈਟ ਰਾਹੀਂ ਕਿਤੋਂ ਵੀ ਕੰਟਰੋਲ ਕੀਤਾ ਜਾ ਸਕਦਾ ਹੈ। ਇਸ ਸਾਫਟਵੇਅਰ ਦੀ ਖਾਸੀਅਤ ਹੈ ਕਿ ਰਿਮੋਟ ਵਾਂਗ ਕੇਵਲ ਇੱਕ ਕਮਾਂਡ ਨਾਲ ਹੀ ਸਾਰੇ ਸ਼ਹਿਰ ਦੀਆਂ ਜਾਂ ਚੋਣਵੇਂ ਖੇਤਰਾਂ 'ਚ ਸਟਰੀਟ ਲਾਈਟਾਂ ਬੰਦ ਕੀਤੀਆਂ ਜਾ ਸਕਦੀਆਂ ਨੇ। ਹਾਲਾਂਕਿ ਐਮਰਜੈਂਸੀ 'ਚ ਸਟਰੀਟ ਲਾਈਟਾਂ ਬੁਝਾਉਣ ਦੀ ਕਮਾਂਡ ਉੱਪਰਲੇ ਪੱਧਰ ਦੇ ਸਟਾਫ ਤੱਕ ਹੀ ਸੀਮਿਤ ਹੈ। ਅਜਿਹੀਆਂ ਲਾਈਟਾਂ ਦੇਸ਼ ਦੇ ਕੇਵਲ ਚਾਰ ਸ਼ਹਿਰਾਂ 'ਚ ਲੱਗੀਆਂ ਹੋਈਆਂ ਨੇ, ਜਿਨ੍ਹਾਂ 'ਚ ਅੰਮ੍ਰਿਤਸਰ ਤੋਂ ਇਲਾਵਾ ਜੈਪੁਰ, ਬਾਰਾਮਤੀ ਤੇ ਸਾਂਗਲੀ ਸ਼ਾਮਲ ਨੇ। ਜਦੋਂ ਅੰਮ੍ਰਿਤਸਰ ਪ੍ਰਸ਼ਾਸਨ ਨੇ ਕੰਪਨੀ ਦੇ ਕਾਲ ਸੈਂਟਰ 'ਤੇ ਫੋਨ ਕੀਤਾ ਤਾਂ ਸਥਾਨਕ ਮੁਲਾਜ਼ਮਾਂ ਨੇ ਉੱਪਰਲੇ ਅਧਿਕਾਰੀਆਂ ਤੋਂ ਐਕਸੈਸ ਲੈ ਕੇ ਪਲਾਂ ਵਿੱਚ ਹੀ ਲਾਈਟਾਂ ਬੰਦ ਕਰ ਦਿੱਤੀਆਂ। ਹੁਣ Amritsar Smart City Municipal Corporation ਦੇ ਇੰਜੀਨੀਅਰ ਸੰਦੀਪ ਸਿੰਘ ਨੇ ਕੰਪਨੀ ਦਾ ਧੰਨਵਾਦ ਕੀਤਾ ਹੈ। ਕੰਪਨੀ ਨੇ 7 ਮਈ ਤੋਂ ਇਲਾਵਾ 11 ਮਈ ਨੂੰ ਵੀ ਪ੍ਰਸ਼ਾਸਨ ਦੇ ਦੱਸੇ ਅਨੁਸਾਰ ਸਟਰੀਟ ਲਾਈਟਾਂ ਬੰਦ ਕੀਤੀਆਂ ਸਨ। ਇਹਨਾਂ ਲਾਈਟਾਂ ਦੇ ਜਗਣ ਤੇ ਬੁਝਣ ਦਾ ਸਮਾਂ ਵੀ ਸਾਫਟਵੇਅਰ ਕੰਟਰੋਲ ਕਰਦਾ ਹੈ। ਇਹ ਸਾਫਟਵੇਅਰ ਜਿੱਥੇ ਬਿਜਲੀ ਦੀ ਖਪਤ ਦੱਸਦਾ ਹੈ, ਉੱਥੇ ਬਿਜਲੀ ਦੀ ਖਪਤ ਘਟਾਉਂਦਾ ਵੀ ਹੈ।